ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖਦੇ ਹੋਵੋਗੇ ਵੀ ਅੱਜ ਮੈਂ ਧੋਬੀ ਘਾਟ ਪੂਰਾ ਲਾਇਆ ਹੋਇਆ। ਇਹਦਾ ਕਾਰਨ ਇਹ ਆ ਵੀ ਸਾਡੀ ਮੋਟਰ ਹੋਈ ਹੋਈ ਹੈ ਖਰਾਬ, ਕਈ ਦਿਨ ਹੋ ਗਏ। ਇੱਧਰ ਪਾਣੀ ਦੀ ਚੱਲ ਰਹੀ ਹੈ ਸ਼ੋਰਟੇਜ। ਅਸੀਂ ਬਹੁਤ ਸੰਭਲ ਸੰਭਲ ਕੇ ਪਾਣੀ ਵਰਤ ਰਹੇ ਹਾਂ। ਨਹਾਉਣ ਲਈ ਵੀ ਦੂਸਰੇ ਘਰ ਤੋਂ ਹੀ ਪਾਣੀ ਆ ਰਿਹਾ। ਦੂਸਰੇ ਘਰ ਮਸ਼ੀਨ ਹੈਗੀ ਤਾਂ ਹੈਗੀ ਵਾਸ਼ਿੰਗ ਮਸ਼ੀਨ, ਬਟ ਉਹ ਸੈਮੀ ਹੈ। ਸੈਮੀ ਦੇ ਵਿੱਚ ਮੈਨੂੰ ਬੜਾ ਝੰਜਟ ਲੱਗਦਾ। ਇਹਦੇ ਨਾਲੋਂ ਤਾਂ ਮੈਨੂੰ ਚੰਗਾ ਲੱਗਦਾ ਵੀ ਮੈਂ ਹੱਥ ਨਾਲ ਕੱਪੜੇ ਧੋ ਲਾਂ। ਸਾਰੇ ਕੱਪੜੇ ਹੱਥ ਨਾਲ ਧੋਏ। ਦੋਨੇ ਪਾਸੇ ਕੋਠੇ ਪਰ ਤਾਰਾਂ ਜਿਹੜੀਆਂ ਕੱਪੜਿਆਂ ਨਾਲ ਭਰ ਗਈਆਂ, ਕਿਉਂਕਿ ਕੱਪੜੇ ਬਹੁਤ ਹੋਏ ਹੋਏ ਤੇ ਬੇਟੀ ਨੇ ਥੋੜ੍ਹੀ ਬਹੁਤੀ ਹੈਲਪ ਕੀਤੀ, ਛੋਟੀ ਨੇ। ਵੱਡੀ ਹੋ ਗਈ ਹੋਈ ਸੀਗੀ ਕਲਾਸ ਲਾਉਣ। ਤਾਂ ਫਿਰ ਮਸ਼ੀਨ ਵੀ ਆਪਾਂ ਨੇ ਕਰਤੀ ਸਾਫ਼। ਪੱਗ ਵੀ ਸੀਗੀ, ਕੱਪੜੇ ਵੀ ਸੀਗੇ ਬਹੁਤ। ਮੰਮੀ ਉਹਨਾਂ ਦੇ ਛੇ ਮੈਂਬਰ ਹੈਗੇ ਅਸੀਂ, ਤਾਂ ਕੱਪੜੇ ਤਾਂ ਤੁਹਾਨੂੰ ਪਤਾ ਵਾਧੂ ਹੋ ਜਾਂਦੇ ਆ। ਜਦ ਤੁਸੀਂ ਕਈ ਦਿਨ ਨਾ ਧੋ ਤਾਂ ਹੋਰ ਵੀ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ। ਗਰਮੀ ਦੇ ਵਿੱਚ ਤਾਂ ਇੱਕ ਵਾਰੀ ਕੱਪੜਾ ਪਾ ਲਓ, ਦੂਸਰੀ ਵਾਰੀ ਪਾਣੇ ਨੂੰ ਜੀਅ ਨਹੀਂ ਕਰਦਾ। ਉਸ ਤੋਂ ਬਾਅਦ ਫਿਰ ਮੈਂ ਬਾਲਟੀਆਂ ਵੀ ਹਮੇਸ਼ਾ ਸਾਫ਼ ਕਰਦੀ ਹੀ ਕਰਦੀ ਹਾਂ। ਮਿਲਦੇ ਹਾਂ।